ਜਿੰਨਾ ਚਿਰ ਉਹ ਮੋਰਚਾ ਲੱਗਿਆ ਰਿਹਾ ਸਾਲ ਭਰ, ਇਹ ਜਿਹੜੇ ਤਿੰਨੇ ਫੈਸਲੇ ਆ, ਤਿੰਨੇ ਹਮਲੇ ਆ, ਇਹ ਪਹਿਲੀ ਤਿਆਰੀ ਸੀ ਇਹਨਾਂ ਦੀ। ਉਹ ਜਿਹੜਾ ਤੁਹਾਡਾ ਮੋਰਚਾ ਸੀ, ਉਹ ਰੋਕੀ ਖੜਾ ਸੀ, ਉਹ ਕੰਧ ਹੀ ਨਹੀਂ ਸੀ ਮੂਹਰੇ। ਉਹ ਤੁਸੀਂ ਕੰਧ ਬਣੇ ਹੋਏ ਸੀਗੇ ਸੈਂਟਰ ਦੇ ਮੂਹਰੇ। ਪੰਜਾਬ ਦੇ ਵਿਰੋਧੀ ਕੋਈ ਫੈਸਲਾ ਸਾਲ ਭਰ ਨਹੀਂ ਆਇਆ। ਭਾਵੇਂ ਸਾਡੀਆਂ ਬਾਰਾਂ ਮੰਗਾਂ ਸੀ, ਬਿਜਲੀ ਵਾਲੀ ਮੰਗ ਸੀ ਉਹਦੇ ਵਿੱਚ, ਐਮਐਸਪੀ ਵਾਲੀ ਸੀ, ਕਰਜ਼ਾ ਮਾਫੀ ਵਾਲੀ ਸੀ, ਮਜ਼ਦੂਰਾਂ ਦੀਆਂ ਮੰਗਾਂ ਸੀ। ਉਹ ਮੰਗਾਂ ਭਾਵੇਂ ਸਰਕਾਰ ਨੇ ਨਹੀਂ ਮੰਨੀਆਂ, ਸਾਡਾ ਮੋਰਚਾ ਜਬਰੀ ਉੱਥੋਂ ਉੱਨੀ ਮਾਰਚ ਨੂੰ ਪੱਟਤਾ ਖੇੜਤਾ। ਪਰ ਇੱਕ ਗੱਲ ਹੈ, ਉਹ ਮੋਰਚੇ ਕਰਕੇ, ਮੋਰਚੇ ਦੇ ਡਰ ਕਰਕੇ ਇਹ ਆ ਜਿਹੜੀਆਂ ਤਿੰਨ ਫੈਸਲੇ ਆ, ਇਹ ਰੁਕੇ ਹੋਏ ਸੀ। ਜਿੱਥੇ ਉਹ ਉੱਨੀ ਮਾਰਚ ਨੂੰ ਇਹਨਾਂ ਨੇ ਨਾਦਰਸ਼ਾਹੀ ਹਮਲਾ ਕਰਕੇ, ਜਿਵੇਂ ਵਿਦੇਸ਼ੀ ਧਾੜਵੀ ਕੋਈ ਹਮਲਾ ਕਰਦਾ ਹੁੰਦਾ, ਉਹ ਲੁੱਟਿਆ ਤੇ ਸਾਡਾ ਪੱਟਿਆ ਜਿਹੜਾ ਮੋਰਚਾ, ਉਸ ਤੋਂ ਬਾਅਦ ਇਹਨਾਂ ਨੇ ਇਹ ਹੋ ਗਿਆ ਵੀ ਹੁਣ।